ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, welcome ਆ ਜੀ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਆਪਣੀ ਵੀਡੀਓ ਦੇ ਵਿੱਚ ਦਿਖਾਵਾਂਗੇ ਵੀ ਟਰੈਕਟਰ ਦੇ ਰੀਪਰ ਦੇ ਜਿਹੜੇ ਚੱਕਰ ਆ, ਉਹਨਾਂ ਦੀ ਸੈਟਿੰਗ ਕਿਵੇਂ ਕਰਨੀ ਹੈਗੀ। ਸਭ ਤੋਂ ਪਹਿਲਾਂ ਆਪਾਂ ਆਪਣੇ ਟਰੈਕਟਰ ਦੇ ਚੱਕਰ ਦੇਖਾਂਗੇ 540 ਕਿੱਥੇ ਪੂਰੇ ਕਰਦਾ ਜੀ। ਆਜੋ ਜੀ, ਪਹਿਲਾਂ ਦੇਖਦੇ ਆਪਣੇ ਟਰੈਕਟਰ ਦੇ ਚੱਕਰ ਕਿੱਥੇ ਪੂਰੇ ਕਰਦਾ। ਆਜੋ ਵੀ ਦਿਖਾ ਦਾ ਸਟਾਰਟ ਕਰਾਂਗੇ, ਸਟਾਰਟ ਕਰਦੇ ਇਹਨੂੰ ਆਪਾਂ। ਇੱਧਰੋਂ ਇਹਨੂੰ ਹੀ ਆਪਣਾ ਸਟੈਂਡਰਡ ਦੇ ਵਿੱਚ ਚਲਾ ਕੇ ਚੱਕਰ ਦੇਖਾਂਗੇ ਵੀ ਕਿੱਥੇ ਪੂਰੇ ਕਰਦਾ, ਠੀਕ ਆ। ਇਹਦੇ ਜੀ ਨਾ ਆਹ ਨੀਚੇ ਜਿਹੜੇ ਸਾਨੂੰ ਆਹ ਬਿੰਦੂ ਜਿਹੇ ਦੀਂਹਦੇ ਨੇਗੇ, ਇਹ ਇੱਥੇ ਇਕੋਨਮੀ ਤੇ ਪੂਰੇ ਕਰਦਾ ਤੇ ਉਸ ਤੋਂ ਬਾਅਦ ਅੱਗੇ ਕਰਦਾ ਸਟੈਂਡਰਡ ਤੇ। ਆਹ ਹੋ ਗਿਆ ਜੀ ਪੂਰਾ, ਇੱਥੇ ਤੱਕ ਆ ਗਿਆ। ਆਪਾਂ ਸਟੈਂਡਰਡ ਤੇ ਕਰੇ ਨਹੀਂ ਚੱਕਰ ਚੈੱਕ ਇਹਦੇ, 2100 ਤੇ ਜਾ ਕੇ ਇਹ ਪੂਰੇ ਕਰਦਾ ਗਾ। ਤੇ ਤੁਸੀਂ ਦੇਖਿਆ ਗਾ ਆਪਣਾ ਜਿਹੜਾ ਇਹ 5405 ਹੈਗਾ, ਇਹ 2100 ਤੇ ਜਾ ਕੇ 540 ਚੱਕਰ ਪੂਰੇ ਕਰਦਾ। ਪਰ ਇਹ ਆਪਾਂ 540 ਚੱਕਰ ਪੂਰੇ ਕਰਨ ਦੇ ਮਤਲਬ ਐ ਨਹੀਂ ਹੈਗਾ ਵੀ ਆਪਾਂ 2100 ਤੇ ਹੀ ਚਲਾਉਣਾ। ਤੇ ਇੱਕ ਆਪਾਂ ਚਲਾਵਾਂਗੇ ਜਿਵੇਂ ਆਮ ਰੀਪਰ ਚੱਲਦੇ ਨੇ 1600-1700 ਚੱਕਰਾਂ ਤੇ, ਤੇ ਆਪਾਂ 1600-1700 ਤੇ ਚੱਕਰਾਂ ਤੇ ਹੀ ਚਲਾਵਾਂਗੇ। ਤੇ ਕਿਉਂਕਿ ਜੇ ਆਪਾਂ 2100 ਤੇ ਚਲਾਇਆ ਤਾਂ ਇਹਦੇ ਚੱਕਰ ਬਹੁਤ ਜ਼ਿਆਦਾ ਬਣ ਜਾਣਗੇ, ਤੇ ਮਤਲਬ ਚੱਕਰ ਜ਼ਿਆਦਾ ਬਣਨ ਨਾਲ ਵੀ ਮੇਰੀ ਆਪਣੀ ਰੀਪਰ ਦੀ ਘਸਾਈ ਵੀ ਜ਼ਿਆਦਾ ਹੋਊਗੀ ਤੇ ਆਪਣੇ ਤੇਲ ਦਾ ਨੁਕਸਾਨ ਵੀ ਜ਼ਿਆਦਾ ਹੋਊਗਾ ਇਹਨੇ 2100 ਤੇ ਚਲਾਉਣ ਨਾਲ। ਕਿਉਂਕਿ ਜੇ 2100 ਤੇ ਚਲਾਈ ਜਾਵਾਂਗੇ ਇਹਦਾ ਨੁਕਸਾਨ ਆਪਣਾ ਹੀ ਵਾ, ਕੋਈ ਟੁੱਟ ਭੱਜ ਵੀ ਹੋਏ। ਉਸੇ ਕਰਕੇ ਆਪਾਂ ਨਾ ਤੇ ਇਹਦੀ ਜਿਹੜੀ ਰੀਪਰਾਂ ਨੂੰ 1600-1700 ਤੇ ਹੀ ਚਲਾਵਾਂਗੇ। ਤੇ ਉਸ ਤੋਂ ਬਾਅਦ ਆਪਾਂ ਦੇਖਾਂਗੇ ਗੇਅਰ ਆਪਣਾ ਵੀ ਕਿੰਨੇ ਤੇ ਆ ਇਹ, ਵੀ ਕਿੰਨੇ ਦਾ ਰੀਪਰ ਦਾ ਗੇਅਰ ਹੈਗਾ, ਇਹਨੂੰ ਚੈੱਕ ਕਰਾਂਗੇ ਆਪਾਂ। ਗੇਅਰ ਤੋਂ ਹੀ ਚੈੱਕ ਕਰਨ ਤੋਂ ਪਹਿਲਾਂ ਇੱਕ ਗੱਲ ਹੋਰ ਐਡ ਔਨ ਕਰਦੀ ਹੈ ਟਰੈਕਟਰ ਬਾਰੇ ਵੀ ਜਿਹੜੇ ਟਰੈਕਟਰਾਂ ਦੇ ਵਿੱਚ ਨਾ ਮੀਟਰ ਤੇ ਸ਼ੋਅ ਨਹੀਂ ਕਰਦਾ ਹੈਗਾ ਵੀ 540 ਟਰੈਕਟਰ ਕਿੱਥੇ ਜਾ ਕੇ ਪੂਰੇ ਕਰਦਾ ਗਾ। ਉਹਦੇ ਵਾਸਤੇ ਨਾ ਆਪਾਂ ਨੂੰ ਉੱਧਰੋਂ ਇਹਦੇ ਸਾਫ ਦੇ ਵਿਚਾਲੇ ਸੈਂਟਰ ਦੇ ਇੱਕ ਜਿਹੜਾ ਸੁਰਾਖ ਜਿਹਾ ਹੁੰਦਾ ਨਾ, ਉਹ ਡੈਕੋਮੀਟਰ ਨਾਲ ਆਪਾਂ ਚੈੱਕ ਕਰ ਸਕਦੇ ਆਂਗੇ। ਤੇ ਆਪਾਂ ਨੂੰ ਪਹਿਲਾਂ ਪਤਾ ਹੋਣਾ ਚਾਹੀਦਾ ਵੀ ਆਪਣੇ ਟਰੈਕਟਰ ਆ ਜਿਹੜਾ 540 ਕਿੱਥੇ ਜਾ ਕੇ ਪੂਰੇ ਕਰਦਾ। ਤੇ ਉਸ ਤੋਂ ਬਾਅਦ ਜਾਂ ਫਿਰ ਰੈਕੋਮੀਟਰ ਨਾਲ ਹੀ ਦੇਖਣਾ, ਜਾਂ ਆਪਣੀ ਏਜੰਸੀ 'ਚੋਂ ਪਤਾ ਕਰ ਸਕਦੇ ਆਪਾਂ ਵੀ ਆਪਣਾ ਟਰੈਕਟਰ ਕਿੰਨੇ ਮਾਡਲ ਆ, ਵੀ ਉੱਥੇ ਕਿੰਨੇ ਮਤਲਬ ਜਾ ਕੇ ਕਿੰਨੀ RPM 'ਤੇ ਜਾ ਕੇ ਆਪਣੇ ਚੱਕਰ ਪੂਰੇ ਕਰਦਾ ਤੇ ਪੂਰੇ ਕਰਦਾ, ਮਤਲਬ ਆਪਾਂ ਨੂੰ ਪਤਾ ਲੱਗ ਜਾਣਾ ਪੂਰਾ, ਆਪਾਂ ਨੂੰ ਕਲੀਅਰ ਪਤਾ ਹੋਣਾ ਚਾਹੀਦਾ ਵੀ ਆਪਣਾ ਜਿਹੜੇ 540 ਚੱਕਰ ਨੇ ਜਿਹੜੇ ਟਰੈਕਟਰ ਦੇ, ਉਹ ਕਿੰਨੀ RPM 'ਤੇ ਪੂਰੇ ਕਰਦਾ ਗਾ, ਠੀਕ ਆ। ਉਸ ਤੋਂ ਬਾਅਦ ਹੀ ਆ ਨਾ ਆਪਾਂ ਆਪਣੇ ਰੀਪਰ ਦਾ ਗੇਅਰ ਦੇਖ ਲਿਆਂਗੇ ਵੀ ਇਹ ਕਿੰਨੇ ਦਾ ਗਾ। ਤੇ ਜ਼ਿਆਦਾਤਰ ਤਾਂ ਨਾ KS ਵਾਲਾ ਜਿਹੜੇ ਇਹ ਬਰਾਬਰ ਦਾ ਗੇਅਰ ਹੀ ਲਾਉਂਦੇ ਨੇਗੇ। ਤੇ ਇਹ ਜਿਹੜਾ ਆਪਣਾ ਗੇਅਰ ਹੈਗਾ, ਇਹ ਆਪਾਂ 1.75 ਦਾ ਕਰਵਾਇਆ ਹੋਇਆ ਗਾ। ਤੇ ਕਿਹੜੇ ਤਰੀਕੇ ਨਾਲ ਆਪਾਂ ਆਪਣੇ ਗੇਅਰ ਨੂੰ ਚੈੱਕ ਕਰ ਸਕਦੇ ਆਂਗੇ ਵੀ ਇਹ ਸਵਾ ਦਾ ਗੇਅਰ ਆ ਜਾਂ ਡੇਢ ਦਾ ਜਾਂ 1.75 ਦਾ, ਕਿਹੜੇ ਤਰੀਕੇ ਨਾਲ ਦੇਖ ਸਕਦੇ ਆਂਗੇ? ਤੁਸੀਂ ਆਪਣੇ ਰੀਪਰ ਦੇ ਕਿਵੇਂ ਚੈੱਕ ਕਰ ਸਕਦੇ ਹੋਗੇ ਗੇਅਰ ਨੂੰ? ਤੇ ਆਜੋ ਆਪਾਂ ਚੈੱਕ ਕਰਦੇ ਜੀ ਪਹਿਲਾਂ ਗੇਅਰ, ਤੇ ਵੀ ਇਹ ਆਪਣਾ ਜਿਹੜਾ ਗੇਅਰ ਆ ਚੈੱਕ ਕਰਨ ਦਾ ਤਰੀਕਾ ਕੀ ਆ। ਆਜੋ ਇਹ ਤਰੀਕੇ ਨਾਲ ਆਪਾਂ ਚੈੱਕ ਕਰਾਂਗੇ। ਉਸ ਤੋਂ ਬਾਅਦ ਜੀ ਨਾ ਤੇ ਆਪਾਂ ਜਿਹੜੇ ਆਹ ਨਿਸ਼ਾਨ ਲਾ ਲੈਣੇ ਨੇ, ਇੱਧਰ ਕ੍ਰਾਸ ਵਾਲੀ ਸਾਈਡ ਤੇ, ਇੱਧਰ ਕ੍ਰਾਸ ਵਾਲੀ ਸਾਈਡ ਤੇ, ਦੋਨੇ ਪਾਸੇ ਇੱਦਾਂ ਨਾ ਨਿਸ਼ਾਨ, ਇੱਧਰ ਗੇਅਰ ਤੇ ਨਿਸ਼ਾਨ ਲਾ ਲੈਣਾ ਗਾ ਤੇ ਇੱਧਰ ਇੱਦਾਂ ਹੀ ਕ੍ਰਾਸ ਦੇ ਉੱਤੇ ਨਿਸ਼ਾਨ ਲਾ ਲੈਣਾ, ਠੀਕ ਹੈ ਜੀ। ਤੇ ਇੱਧਰ ਹੀ ਇੱਕ ਇੱਧਰ ਨਿਸ਼ਾਨ ਲਾ ਲੈਣਾ ਕ੍ਰਾਸ ਦੇ ਉੱਤੇ, ਤੇ ਇੱਧਰ ਘੁਮਾ ਕੇ ਤੇ ਇੱਧਰ ਐਂ ਗੇਅਰ ਦੇ ਉੱਤੇ ਨਿਸ਼ਾਨ ਲਾ ਲੈਣਾ। ਹੁਣ ਆਪਾਂ ਇਹਨੂੰ ਘੁਮਾ ਕੇ ਦੇਖਾਂਗੇ ਵੀ ਇਹ ਕਿੰਨੇ ਦਾ ਗੇਅਰ ਹੈਗਾ। ਤੁਸੀਂ ਆਪਣੀ ਮਸ਼ੀਨ ਤੇ ਉੱਦਾਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਦਿੰਦੇ ਆਪਾਂ ਹੁਣ ਗੇੜਾ ਇਹਨੂੰ, ਚੈੱਕ ਕਰੋ ਜੀ। ਆ ਉਧਰ ਆ, ਇੱਧਰਲੀ ਪਾਸੇ ਜਿੱਧਰ ਗੇਅਰ ਨਿਕਲਦਾ, ਆਪਣੇ ਚੱਕਰ ਨਿਕਲਦੇ, ਉਧਰ ਇੱਕ ਗੇੜਾ ਪੂਰਾ ਹੋ ਗਿਆ, ਇੱਧਰ ਪੂਰਾ ਨਹੀਂ ਹੋਇਆ ਜੀ, ਠੀਕ ਹੈ ਜੀ। ਤੇ ਉਸ ਤੋਂ ਆਪਾਂ ਗਾਹਾਂ ਗੇੜਾ ਹੋਰ ਦੇਵਾਂਗੇ ਇਹਨੂੰ। ਲਓ ਜੀ, ਇੱਧਰ ਹੋ ਗਿਆ ਇੱਕ ਚੱਕਰ ਪੂਰਾ ਟਰੈਕਟਰ ਵਾਲੀ ਸਾਈਡ ਤੇ, ਜਿੱਧਰ PTO ਦੇ ਚੱਕਰ ਪੈਂਦੇ ਨੇ, ਜਿੱਧਰ ਨਿਕਲਦੇ ਨੇਗੇ ਉਧਰ ਪੂਰਾ, ਦੂਜਾ ਨਹੀਂ ਹੋਇਆ ਜੀ ਗੇੜਾ। ਆਪਾਂ ਉਹਨੂੰ ਗਾਹਾਂ ਹੋਰ ਦੇਵਾਂਗੇ ਗੇੜਾ, ਠੀਕ ਹੈ ਜੀ। ਤੇ ਦੂਜਾ ਚੱਕਰ ਉਹ ਵਗ ਗਿਆ ਜੀ ਸਾਈਡ ਤੇ, ਠੀਕ ਆ, ਇਧਰਲੀ ਪਿਛਲੀ ਸਾਈਡ ਤੇ ਘੁੰਮ ਕੇ ਇਹਦੀ ਪਿਛਲੀ ਸਾਈਡ ਤੇ ਵਗ ਗਿਆ, ਠੀਕ ਆ। ਇਹ ਨਾ ਅੱਧ 'ਚ ਹੋਇਆ, ਨਾ ਹੀ ਉਧਰ ਪੂਰਾ ਹੋਇਆ, ਉਹ ਉਹਦੇ ਵਿਚਾਲੇ ਆ ਗਿਆ ਜੀ। ਇਹ ਗੇਅਰ ਆਪਣਾ ਜਿਹੜਾ ਇਹ ਬਣਦਾ 1.75 ਦਾ, ਮਤਲਬ 1.75 ਦਾ, ਠੀਕ ਆ ਜੀ। ਤੇ ਉਸ ਤੋਂ ਬਾਅਦ ਨਾ ਜਿਹੜਾ ਇਹ ਗੇਅਰ ਆ, ਮਤਲਬ ਇਹ ਹੁਣ 1.75 ਦਾ ਹੋ ਗਿਆ। ਜੇ ਤਾਂ ਇਹ ਗੇਅਰ ਆ ਜਿਵੇਂ ਇੱਕ ਇੱਧਰ, ਇੱਕ ਗੇੜਾ ਇੱਧਰ ਆਵੇ, ਇੱਕ ਗੇੜਾ ਉੱਧਰ ਆਵੇ, ਤਾਂ ਤਾਂ ਬਰਾਬਰ ਦਾ ਹੋ ਜਾਂਦਾ, ਠੀਕ ਆ ਜੀ। ਜੇ ਮਤਲਬ ਇੱਕ ਗੇੜਾ ਇੱਧਰ ਪਵੇ, ਉੱਧਰ ਆਵੇ ਸਵਾ ਦਾ ਗੇੜਾ, ਉਹ ਸਵਾ ਦਾ ਮਤਲਬ 1.25 ਦਾ ਗੇਅਰ ਹੋ ਜਾਂਦਾ, ਜਿਹਨੂੰ ਸਵਾ ਦਾ ਕਹਿ ਦਿੰਦੇ ਆ। ਤੇ ਉਸ ਤੋਂ ਬਾਅਦ ਜੇ ਉਹ ਘੁੰਮ ਕੇ ਆ ਜੇ, ਮਤਲਬ ਅੱਧ 'ਚ ਇੱਕ ਗੇੜਾ ਪੂਰਾ ਹੋ ਜੇ, ਦੂਜਾ ਅੱਧਾ ਹੋ ਜੇ, ਉਹ ਡੇਢ ਦਾ ਗੇੜਾ ਹੋਇਆ, ਡੇਢ ਦਾ ਗੇਅਰ ਹੋ ਜਾਂਦਾ ਜੀ 1.5 ਦਾ। ਜਿੱਦਾਂ ਹੁਣ ਇਹ ਆਇਆ ਜੀ, ਇਹ ਨਾ ਤਾਂ ਡੇਢ ਦਾ ਹੋਇਆ, ਨਾ ਇਹ ਪੂਰਾ ਦੋ ਦਾ ਹੋਇਆ, ਮਤਲਬ 1.75 ਦਾ ਗੇਅਰ ਹੋ ਗਿਆ ਜੀ ਇਹ।
ਤੇ ਆਪਾਂ ਇਸ ਤਰੀਕੇ ਨਾਲ ਨਾ, ਇਹ ਤਰੀਕੇ ਨਾਲ ਆਪਾਂ ਪਹਿਲਾਂ ਆਪਣਾ ਗੇਅਰ ਨੂੰ ਚੈੱਕ ਕਰਨਾ ਵੀ ਆਪਣੀ ਮਸ਼ੀਨ ਦਾ ਗੇਅਰ ਆ ਉਹ ਕਿੰਨੇ ਦਾ ਹੈਗਾ। ਤੇ ਇਧਰ ਟਰੈਕਟਰਾਂ ਦਾ ਪਤਾ ਲੱਗ ਜੂ ਆਪਾਂ ਨੂੰ ਵੀ ਕਿੰਨੇ ਦੇ RPM ਪੂਰੇ ਕਰਦਾ, ਤੇ ਇਹਨਾਂ ਦੇ ਦੋਨਾਂ ਦੇ ਮੈਚ ਨਾਲ ਤੇ ਫਿਰ ਆਪਣੇ RPM ਮਤਲਬ ਪਤਾ ਲੱਗਣਾ ਆਪਣੇ ਰੀਪਰ ਦੇ ਵੀ ਮਤਲਬ ਚੱਕਰ ਕਿੱਥੇ ਪੂਰੇ ਹੁੰਦੇ ਨੇ ਤੇ ਕਿਹੜੀਆਂ ਪੂਲੀਆਂ ਪੈਣੀਆਂ ਨੇ। ਜਿਹੜਾ ਆਪਣੇ ਰੀਪਰ ਦੇ ਜਿਹੜੇ ਚੱਕਰ ਨੇਗੇ ਜੀ, ਇਹ 840 ਤੋਂ ਲੈ ਕੇ 880 ਤੱਕ ਹੋਣੇ ਚਾਹੀਦੇ ਨੇ। ਮਤਲਬ ਜੇ ਆਪਾਂ ਇਹਨੂੰ ਜ਼ਿਆਦਾ ਕਰਾਂਗੇ ਤਾਂ ਆਪਣੀ ਘਸਾਈ ਜ਼ਿਆਦਾ ਹੋਊਗੀ, ਘੱਟ ਕਰਾਂਗੇ ਤਾਂ ਆਪਣੇ ਟਰੈਕਟਰ ਨੇ ਮਤਲਬ ਉਹਨੂੰ ਚੰਗੇ ਤਰੀਕੇ ਨਾਲ ਖਿੱਚਣਾ ਨਹੀਂ, ਮਤਲਬ ਇਹਨਾਂ ਦੋਨਾਂ ਦਾ ਮੈਚ ਸਹੀ ਤਰੀਕੇ ਨਾਲ ਨਹੀਂ ਹੋਣਾ। ਨਾਲੇ ਤਾਂ ਡੀਜ਼ਲ ਖਪਤ ਜ਼ਿਆਦਾ ਹੋਣੀ ਆ, ਨਾਲੇ ਘਸਾਈ ਜ਼ਿਆਦਾ ਹੋਈ ਜਾਣੀ ਆ, ਟਰੈਲੀ ਨੂੰ ਟਾਈਮ ਵੀ ਜ਼ਿਆਦਾ ਲੱਗੂਗਾ ਜੀ। ਜੇ ਇਹਨਾਂ ਦਾ ਮਤਲਬ ਸਹੀ ਤਰੀਕੇ ਨਾਲ ਮੈਚ ਹੋ ਜੂ ਇਹਨਾਂ ਦੋਨਾਂ ਦਾ ਤੇ ਆਪਣੀ ਟਰੈਲੀ ਵੀ ਛੇਤੀ ਭਰੂਗੀ। ਤੇ ਉਸ ਤੋਂ ਬਾਅਦ ਨਾ ਜਿਹੜੀਆਂ ਆਪਣੀਆਂ ਆਹ ਪੂਲੀਆਂ ਨੇ, ਮਤਲਬ ਜਿਹੜੀ ਆਹ ਪੂਲੀ ਵੱਡੀ ਆ, ਇਹ ਆਪਣੇ ਦਾ 13 ਦੀ ਪਾਈ ਹੋਈ ਹੈ ਜੀ, ਆਹ ਮਗਰ ਪਾਈ ਹੋਈ ਹੈ 11.5 ਦੀ। ਤੇ ਕਿਹੜੇ ਇਹ ਦੋਨੇ ਪੂਲੀਆਂ ਨੂੰ ਕਿਵੇਂ ਐਡਜਸਟਮੈਂਟ ਕਰਾਂਗੇ ਇਹਨਾਂ ਦੀ ਤੇ ਕਿਸ ਤਰੀਕੇ ਨਾਲ ਵੀ ਮਤਲਬ ਵੱਡੀ ਛੋਟੀ ਕਿਵੇਂ ਪਾਉਣੀ ਆ ਕਿਹੜੇ ਟਰੈਕਟਰ ਦੇ। ਜਿਹੜੀ ਇਹ ਵੀਡੀਓ ਮਤਲਬ ਆਪਾਂ ਦਿਖਾ ਰਹੇ ਹਾਂ ਜੀ ਵੀਡੀਓ 'ਚ, ਇਹ ਨਾ ਇਕੱਲੇ ਜੌਂਡੀਅਰ ਜਾਂ 5405 ਉਹਦੇ ਵਾਸਤੇ ਨਹੀਂ ਹੈਗੀ, ਇਹ ਸਾਰੇ ਟਰੈਕਟਰਾਂ ਵਾਸਤੇ। ਮਤਲਬ ਜਿਹੜਾ ਫਾਰਮੂਲਾ ਤੁਹਾਨੂੰ ਹੁਣ ਦੱਸਾਂਗੇ ਆਪਾਂ ਤੇ ਉਹ ਸਾਰੇ ਟਰੈਕਟਰਾਂ ਵਾਸਤੇ ਹੀ ਆ ਗਈ। ਤੇ ਹਰੇਕ ਟਰੈਕਟਰ ਦਾ ਆਪਾਂ ਉਹ ਫਾਰਮੂਲੇ ਨਾਲ ਚੱਕਰਾਂ ਦੀ ਮੈਚ ਕਰ ਸਕਦੇ ਆਂਗੇ ਰੀਪਰ ਦੇ ਟਰੈਕਟਰ ਦੀ। ਤੇ ਬਾਕੀ ਆਪਣੇ ਟਰੈਕਟਰ ਦਾ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਗਾ ਵੀ ਪਤਾ ਹੋਣਾ ਚਾਹੀਦਾ ਚੱਕਰਾਂ ਦਾ। ਜਿਵੇਂ ਹੁਣ ਜੌਂਡੀਅਰ ਹੀ ਆ, ਜੌਂਡੀਅਰ ਇਹ 2100 ਰੇਟਡ ਵੀ ਆਉਂਦੇ ਨੇ ਚੱਕਰਾਂ ਵਾਲੇ, ਮਤਲਬ 2100 ਤੇ ਜਾ ਕੇ ਪਿੱਛੇ 540 ਪੂਰੇ ਕਰਦੇ ਨੇ। 2400 ਵਾਲੇ ਵੀ ਹੈਗੇ, ਉੱਥੇ ਵੀ ਜਾ ਕੇ 540 ਪੂਰੇ ਕਰਦੇ ਨੇ ਜੀ। ਸਵਰਾਜ ਜਿਵੇਂ 2000 ਤੇ ਵੀ ਪੂਰਾ ਕਰਦਾ ਗਾ, ਤੇ ਇਸੇ ਤਰ੍ਹਾਂ ਸੋਨਾਲੀਕਾ ਕਰਦਾ, ਤੇ ਹੌਲੈਂਡ ਆ ਮਤਲਬ ਉਹ ਇਹਦੇ ਜੌਂਡੀਅਰ ਵਾਂਗੂ ਥੋੜ੍ਹੇ ਚੱਕਰ ਘੱਟ ਹੁੰਦੇ ਨੇ ਜੀ ਉਹਦੇ। ਤੇ ਉਹਦੇ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਕਿੱਥੇ ਜਾ ਕੇ ਆਪਣੇ 540 ਪੂਰੇ ਚੱਕਰ ਕਰਦਾ। ਤੇ ਹੁਣ ਆਪਾਂ ਤੁਹਾਨੂੰ ਆਪਣੇ ਫਾਰਮੂਲੇ ਦੇ ਹਿਸਾਬ ਨਾਲ ਦੱਸ ਦਿਆਂਗੇ ਵੀ ਇਹਨਾਂ ਦੀ ਸੈਟਿੰਗ ਕਿਵੇਂ ਹੁੰਦੀ ਹੈ ਜੀ ਪੂਲੀਆਂ ਦੀ। ਆਹ ਫਾਰਮੂਲੇ ਦੇ ਹਿਸਾਬ ਦੇ ਨਾਲ ਆਪਣੀ ਟਰੈਕਟਰ ਦੇ ਮਤਲਬ ਜੀ ਰੀਪਰ ਦੇ ਨਾਲ ਸੈਟਿੰਗ ਕਰਾਂਗੇ ਪੂਲੀਆਂ ਦੀ ਜੀ। ਸਭ ਤੋਂ ਪਹਿਲਾਂ ਜੀ ਇਹ ਮਤਲਬ ਜਿਹੜੇ 540 ਚੱਕਰ ਜਿੱਥੇ ਪੂਰੇ ਹੁੰਦੇ, ਸਭ ਤੋਂ ਪਹਿਲਾਂ ਉੱਤੇ ਲਿਖਣਾ ਆਪਣਾ 540, ਠੀਕ ਹੈ ਜੀ, ਬਟਾ ਕਿੰਨੇ ਸੌ ਇਹਦੇ ਰੇਟਡ ਮਤਲਬ ਜੀ ਆਪਣੇ ਕੋਲ ਟਰੈਕਟਰ ਹੈਗਾ, 2000 ਆ, 2100 ਆ, 2400 ਆ। ਆਪਣੇ ਕੋਲ ਜਿਵੇਂ ਇਹ 2100 ਤੇ ਜਾ ਕੇ 540 ਚੱਕਰ ਪੂਰੇ ਕਰਦਾ, ਬਟਾ 2100, ਠੀਕ ਹੈ ਜੀ, ਬਟਾ 2100 ਹੋ ਗਿਆ। ਉਸ ਤੋਂ ਬਾਅਦ ਗੁਣਾ, ਤੁਸੀਂ ਰੀਪਰ ਚਲਾਉਣਾ ਕਿੱਥੇ ਹੈਗਾ। ਜਿਵੇਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਵੀ ਆਪਾਂ ਹੁਣ 2100 ਤੇ ਜੇ 540 ਪੂਰੇ ਕਰਦਾ, ਉੱਥੇ ਤਾਂ ਆਪਾਂ ਚਲਾਉਂਦੇ ਨਹੀਂ ਹੈਗੇ, ਕਿਉਂਕਿ ਉੱਥੇ ਆਪਣੀ ਟੁੱਟ ਭੱਜ ਹੋਊਗੀ, ਨਾਲੇ ਡੀਜ਼ਲ ਦੀ ਖਪਤ ਮਤਲਬ ਜ਼ਿਆਦਾ ਹੋਊਗੀ, ਘਸਾਈ ਵੀ ਜ਼ਿਆਦਾ ਹੋਣੀ ਹੈਗੀ। ਇਹ ਕਰਕੇ ਆਪਾਂ ਚਲਾਵਾਂਗੇ ਟਰੈਕਟਰ ਇਹ 1700 ਤੇ, ਠੀਕ ਹੈ ਜੀ।
1700 ਤੇ ਚਲਾਵਾਂਗੇ ਤੇ 1700 ਤੇ ਚਲਾ ਕੇ ਇਹਦੇ ਨਾਲ ਆਪਾਂ ਹੁਣ ਕੱਟਾਂਗੇ ਜੀ, ਆ 2 ਜ਼ੀਰੋ ਨਾਲ 2 ਜ਼ੀਰੋ ਕੱਟੀਆਂ ਗਈਆਂ ਇਹਦੀਆਂ, ਠੀਕ ਹੈ। ਨਾਲ ਆਪਾਂ ਕੈਲਕੂਲੇਟਰ ਦੀ ਮਦਦ ਲਵਾਂਗੇ ਨਾਲ ਤੇ ਉਹਦੇ ਨਾਲ ਤੁਹਾਨੂੰ ਹਿਸਾਬ ਕਿਤਾਬ ਕਰਕੇ ਦੱਸਾਂਗੇ। ਆਹ ਜੀ ਹੁਣ ਆਪਾਂ ਕੈਲਕੂਲੇਟਰ ਦੇ ਨਾਲ ਮਦਦ ਲਵਾਂਗੇ ਤੇ ਕੈਲਕੂਲੇਟਰ ਦੇ ਹਿਸਾਬ ਕਿਤਾਬ ਕਰਕੇ ਤੁਹਾਨੂੰ ਨਾਲ ਹੁੰਦੇ ਆਪਾਂ ਦਿਖਾਈ ਚੱਲਾਂਗੇ। ਆਹ 2 ਜ਼ੀਰੋ ਨਾਲ ਵੀ 2 ਜ਼ੀਰੋ ਕੱਟੀਆਂ ਗਈਆਂ, ਮਤਲਬ 2100 ਰੇਟਡ ਇੰਜਨ ਸੀਗਾ ਆਪਣਾ ਟਰੈਕਟਰ ਜਿੱਥੇ 540 ਪੂਰੇ ਕਰਦਾ ਸੀ, ਉਹਨੂੰ ਆਪਾਂ 2 ਜ਼ੀਰੋ ਨਾਲ 2 ਜ਼ੀਰੋ ਕੱਟਤੀਆਂ। ਇੱਥੇ ਆਪਾਂ ਨਾ ਜਿਹੜੇ RPM ਤੇ ਟਰੈਕਟਰ ਚਲਾਉਣਾ ਗਾ ਜੀ, ਉਹ ਐਡ ਆਨ ਕਰਾਂਗੇ ਇਹਦੇ ਵਿੱਚ। ਮਤਲਬ ਜੇ 1600 ਤੇ ਚਲਾਉਣਾ ਤਾਂ ਤੁਸੀਂ 1600 ਲਿਖ ਲੈਣਾ, ਜੇ 1700 ਤੇ ਚਲਾਉਣਾ ਤਾਂ ਆਪਾਂ 1700 ਲਿਖ ਲੈਣਾ, 1800 ਤੇ ਚਲਾਉਣਾ ਜਾਂ 1800 ਤੇ, ਪਰ 1800 ਤੇ ਕੋਈ ਚਲਾਉਂਦਾ ਨਹੀਂ, ਅਗਲਾ 16 ਜਾਂ 1700 ਤੇ ਹੀ ਵੱਧ ਚਲਾਉਂਦੇ ਆਗੇ ਆਪਾਂ ਆਮ ਚਲਾਉਣੇ ਜਿਹੜਾ ਰੀਪਰ, ਠੀਕ ਹੈ।
ਕਰ ਗੁਣਾ।
ਤੇ ਉਸ ਤੋਂ ਬਾਅਦ ਆਹ 2 ਜ਼ੀਰੋ ਨਾਲ ਆਪਣੀਆਂ 2 ਜ਼ੀਰੋ ਕੱਟੀਆਂ ਗਈਆਂ ਤੇ 540 ਆ ਜੀ, ਇੱਥੇ ਲਿਖ ਲੈਣਾ 540, ਠੀਕ ਹੈ ਜੀ। ਇਹਨੂੰ ਆਪਾਂ ਭਾਗ ਕਰ ਦੇਣਾ 21 ਦੇ ਉੱਤੇ ਜੀ, ਠੀਕ ਹੈ ਜੀ। 25.71 ਆ ਗਿਆ ਜੀ ਇੱਧਰ, ਠੀਕ ਹੈ। ਤੇ ਉਸ ਤੋਂ ਬਾਅਦ ਇਹਨੂੰ ਗੁਣਾ ਕਰ ਦੇਣਾ ਆਪਾਂ ਨੇ 17 ਨਾਲ ਜੀ, ਗੁਣਾ 17 ਨਾਲ ਜੀ, 437.14 ਆ ਗਿਆ ਜੀ। 437 ਚੱਕਰ ਇਹਦੇ ਆ ਗਏ ਆਪਣੇ ਟਰੈਕਟਰ ਦੇ ਜੀ ਇੱਥੇ 437 ਜੀ, ਠੀਕ ਆ ਜੀ। 437 ਆ ਗਏ ਆਪਣੇ ਟਰੈਕਟਰ ਦੇ ਚੱਕਰ, ਠੀਕ ਹੈ ਜੀ, 437। ਉਸ ਤੋਂ ਬਾਅਦ ਆਪਣਾ ਜਿਵੇਂ ਤੁਹਾਨੂੰ ਤਰੀਕਾ ਦੱਸਿਆ ਸੀ ਵੀ ਗੇਅਰ ਆ, ਆਪਣਾ ਗੇਅਰ ਚੈੱਕ ਕਰ ਲੈਣਾ ਜੀ ਵੀ ਇਹ ਟਰੈਕਟਰ ਜੇ ਤਾਂ ਆਪਣਾ ਆ ਗਿਆ ਮਤਲਬ ਗੇਅਰ ਆ ਜਿਹੜਾ ਬਰਾਬਰ ਦਾ ਆ ਗਿਆ, ਉੱਥੇ ਦਾ ਗੁਣਾ ਆਪਾਂ 1 ਪਾ ਦਾਂਗੇ। ਜਿਵੇਂ ਆਪਾਂ ਗੇਅਰ ਆ ਗਿਆ ਜੀ ਸਵਾ ਦਾ, ਸਵਾ ਦਾ ਗੇਅਰ ਆ ਗਿਆ, ਉੱਥੇ ਆਪਾਂ 1.25 ਨਾਲ ਗੁਣਾ ਕਰਾਂਗੇ ਜੀ, ਠੀਕ ਹੈ ਜੀ। ਜੇ ਆ ਗਿਆ ਆਪਣਾ 1.5 ਦਾ, ਉੱਥੇ ਕਰਾਂਗੇ ਜੀ 1.5 ਨਾਲ ਆਪਾਂ ਗੁਣਾ। ਜੇ ਆ ਗਿਆ ਆਪਣਾ ਗੇਅਰ ਇੱਕ ਉਹ ਆ ਗਿਆ ਜੀ 1.75 ਦਾ, ਤਾਂ 1.75 ਨਾਲ, ਠੀਕ ਹੈ ਜੀ। ਐਦਾਂ ਆਪਾਂ ਗੁਣਾ ਕਰਨੀ ਇਹਨਾਂ ਦੀ। ਜਿਵੇਂ ਹੁਣ ਇੱਧਰਲੇ ਪਾਸੇ 437 ਚੱਕਰ ਆ ਗਏ ਆਪਣੇ ਟਰੈਕਟਰ ਦੇ ਆ ਗਏ 1700 ਤੇ ਆਪਣੇ ਚੱਕਰ 437 ਕੱਢਦਾ ਟਰੈਕਟਰ। ਉਸ ਤੋਂ ਬਾਅਦ ਗੁਣਾ ਆਪਣੀ ਵੱਡੀ ਆਪਣਾ ਹੀ ਮਤਲਬ ਗੇਅਰ ਲਾਉਣਾ ਆਪਾਂ ਨੇ। ਇਹ ਜਿਹੜਾ ਗੇਅਰ ਨਿਕਲਿਆ ਆਪਣਾ ਤੁਹਾਡੇ ਸਾਹਮਣੇ, ਇਹ ਗੇਅਰ ਆ ਗਿਆ ਆਪਣਾ 1.75 ਦਾ, ਮਤਲਬ 1.75 ਦਾ, ਠੀਕ ਹੈ ਜੀ। ਇੱਥੇ 1.75 ਲਿਖ ਲੈਣਾ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਈ ਆਪਣੀ ਵੱਡੀ ਪੁਲੀ, ਇੱਥੇ ਕਰਨੀ ਆਪਾਂ ਉਦੋਂ ਬਾਅਦ ਵੱਡੀ ਪੁਲੀ। ਜਿਹੜੀ ਵੱਡੀ ਪੁਲੀ ਆਹ ਜੀ ਇੱਧਰ ਆਹ ਜੀ ਵੱਡੀ ਪੁਲੀ ਆਪਣੀ ਮੂਹਰਲੀ, ਇਹ ਹੈਗੀ ਆਪਣੀ 13 ਦੀ ਜੀ, ਠੀਕ ਆ, ਵੱਡੀ ਪੁਲੀ, ਠੀਕ ਆ ਜੀ, 13 ਦੀ ਆ ਗਈ।
13 ਦੀ ਕਿੰਨੇ ਦੀ ਆ ਭਾਈ? ਪਿਛਲੀ ਜੀ। ਠੀਕ ਹੈ।
ਇਹਦੇ ਨਾਲ ਆਪਾਂ 13 ਲਿਖ ਲੈਣਾ ਜੀ, ਇਹਦੇ 13 ਲਿਖਤਾ ਜੀ ਨਾਲ 1.75 ਦੇ ਨਾਲ ਗੁਣਾ 13 ਵੱਡੀ ਪੁਲੀ ਆ ਗਈ। ਉਸ ਤੋਂ ਬਾਅਦ ਆ ਗਈ ਆਪਣੀ ਡਰਮ ਵਾਲੀ ਛੋਟੀ ਪੁਲੀ ਜੀ, ਆਹ ਜੀ। ਇਹਦੇ ਨਾਲ ਆਪਾਂ ਕਰਨੀ ਆ ਭਾਗ ਜੀ, ਜਿੰਨੇ ਦੀ ਤੁਹਾਡੀ ਹੈਗੀ ਆ ਉਹਦੇ ਹਿਸਾਬ ਨਾਲ ਤੁਹਾਨੂੰ ਕਰ ਦੇਣੀ ਆ ਭਾਗ ਜੀ। ਮੰਨ ਲਓ ਉਸ ਤੋਂ ਬਾਅਦ ਆ ਗਿਆ ਭਾਗ ਕਰ ਦੇਣੀ ਇਹਨੂੰ ਆਪਾਂ। ਇਹ ਪੁਲੀ ਹੈਗੀ ਆਪਣੀ 11.5 ਦੀ ਜੀ, ਠੀਕ ਹੈ ਜੀ, 11.5 ਜੀ।
5।
ਹੁਣ ਆਪਾਂ ਕੈਲਕੂਲੇਟਰ ਤੇ ਤੁਹਾਨੂੰ ਕਰਕੇ ਦਿਖਾਉਣੇ ਇਹਦਾ ਹਿਸਾਬ ਕਿਤਾਬ ਨਾਲ।
ਬੰਦ ਕਰ ਲਾ। ਠੀਕ ਹੈ ਜੀ, ਤੁਸੀਂ ਜਿਵੇਂ ਇੱਥੇ ਦੇਖ ਰਹੇ ਹੋਗੇ ਲਿਖੇ ਹੋਏ ਆਪਣੇ। ਉਸ ਤੋਂ ਬਾਅਦ ਆ ਗਿਆ ਆਪਣਾ ਗੇਅਰ 1.75 ਦਾ, ਮਤਲਬ 1.75 ਦਾ ਗੇਅਰ ਆ ਜਿਹੜਾ। ਉਸ ਤੋਂ ਬਾਅਦ ਇਹਨੂੰ ਆਪਾਂ ਗੁਣਾ ਕਰ ਦੇਣੀ ਆ ਉਹ 'ਤੇ। ਕੱਟ ਕੱਟੀ। ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਆਪਾਂ ਗੇਅਰ ਨਾਲ ਗੁਣਾ ਕਰ ਦੇਣੀ ਆ, ਗੁਣਾ 1.75, 1.75 ਜੀ। ਠੀਕ ਹੈ ਜੀ। ਇਹ ਆ ਗਿਆ ਜੀ 765। ਮਤਲਬ ਆਪਣੇ ਜਿਹੜੇ ਇੱਥੋਂ ਦੀ ਜਾ ਕੇ PTO ਨਾਲ ਉਧਰ ਜਿਹੜੇ ਚੱਕਰ ਨਿਕਲਣਗੇ, 765 ਚੱਕਰ ਨਿਕਲ ਗਏ ਜੀ ਉਹ ਹਿਸਾਬ ਤੇ ਆਪਣੇ ਵੱਡੀ ਪੂਲੀ ਦੀ ਲਵੇ। ਉਸ ਤੋਂ ਬਾਅਦ ਗੁਣਾ ਕਰਨੀ ਹੈ ਜੀ ਆਪਾਂ ਵੱਡੀ ਪੂਲੀ ਨਾਲ। ਠੀਕ ਹੈ ਜੀ, ਜਿੱਦਾਂ ਆਹ ਲਿਖਿਆ ਵਾ ਵੱਡੀ ਪੂਲੀ ਨਾਲ। ਉਸ ਤੋਂ ਬਾਅਦ ਗੁਣਾ ਆ ਗਈ ਜਿਵੇਂ 13 ਦੀ, 13 ਦੀ ਆਪਣੀ ਵੱਡੀ ਪੂਲੀ ਹੈ ਜੀ, 13 ਨਾਲ ਆਪਾਂ ਗੁਣਾ ਕਰਤੀ ਜੀ। ਉਸ ਤੋਂ ਬਾਅਦ ਆਪਣੀ ਛੋਟੀ ਪੂਲੀ ਆ ਜਿਹੜੀ, ਉਹਦੇ ਨਾਲ ਜਿਵੇਂ ਸਾਡੇ ਇੱਥੇ ਭਾਗ ਕਿਹਾ, ਆਪਾਂ ਭਾਗ ਕਰ ਦੇਣੀ ਆ ਛੋਟੀ ਪੂਲੀ ਨਾਲ 11.5 ਦੀ। ਇਹ ਜੀ ਆਪਣੇ 864 ਚੱਕਰ ਬਣਦੇ ਆ ਆਪਣੇ ਡਰੰਮ ਦੇ। ਜਿਹੜਾ ਆਪਣਾ ਆਹ ਡਰੰਮ ਆ, ਮਤਲਬ ਤੁਸੀਂ ਸਾਰੇ ਹੁਣ ਜਾਣਦੇ ਹੋ, ਆਹ ਡਰੰਮ ਆ, ਇਹਦੇ ਆਪਣੇ 864 ਚੱਕਰ ਨਿਕਲਣਗੇ ਜੀ। ਠੀਕ ਹੈ ਜੀ, ਜਿਹੜੇ 864 ਚੱਕਰ ਨਿਕਲਣਗੇ। ਤੇ ਇੱਕ ਹੋਰ ਆ ਜੀ, ਇੱਥੇ ਤੇ ਆਪਾਂ ਨਾ ਜਿਵੇਂ 1700 ਤੇ ਚਲਾਉਣੇ ਆ, ਠੀਕ ਆ, ਕੋਈ 1800 ਤੇ ਕਹਿੰਦਾ ਵੀਰ ਮੇਰਾ, ਕੋਈ 1600 ਤੇ ਕਹਿੰਦਾ, ਉਹ ਉਹਦੇ ਹਿਸਾਬ ਨਾਲ ਆਪਾਂ ਇੱਥੇ ਲਿਖ ਲੈਣਾ ਗਾ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਿਹੜੀ ਮਤਲਬ ਆਪਣਾ ਗੇਅਰ ਆ, ਗੇਅਰ ਆ ਗਿਆ ਜੀ, ਇੱਥੇ ਐਡ ਔਨ ਕਰ ਲੈਣਾ ਤੁਸੀਂ। ਬਾਕੀ ਜਿਵੇਂ ਦੇਖ ਲਿਆ ਤਾਂ ਕੈਲਕੂਲੇਟਰ ਦੇ ਉਹਦੇ ਹਿਸਾਬ ਨਾਲ ਆਪਣਾ ਕੱਢ ਲੈਣਾ ਜੀ ਪੂਲੀਆਂ ਦਾ। ਤੇ ਇੱਕ ਹੋਰ ਜੀ, ਕੱਟ ਲਿਆ। ਜਿਵੇਂ ਜੀ ਤੁਸੀਂ ਦੇਖ ਲਿਆ ਤਾਂ ਜੀ, ਹੁਣ ਆਪਾਂ ਇਹ ਸਾਰਾ ਫਾਰਮੂਲੇ ਨਾਲ ਕੱਢ ਕੇ ਤੁਹਾਨੂੰ ਦੱਸਤਾ ਵੀ ਆਪਣੇ ਇਹ 865 ਜਿਹੜੇ ਚੱਕਰ ਬਣ ਚੁੱਕੇ ਨੇ। ਠੀਕ ਹੈ ਜੀ। ਤੇ ਜੇ ਆਪਣੇ ਡਰਮ ਦੇ ਜਿਹੜੇ ਚੱਕਰ ਨੇ ਜੀ, ਇਹ 840 ਤੋਂ ਲੈ ਕੇ 880 ਤੱਕ ਹੋਣੇ ਚਾਹੀਦੇ ਨੇ ਜੀ। ਤੇ ਬਾਕੀ 880 ਤੱਕ ਹੋਣੇ ਚਾਹੀਦੇ ਨੇ। ਜੇ ਜ਼ਿਆਦਾ ਕਰਾਂਗੇ ਜੀ, ਆਪਣਾ ਟਰੈਕਟਰ ਦਬੀ ਜਾਣਾ, ਘੱਟ ਰਹਿਣਗੇ, ਟਰੈਕਟਰ ਮਸ਼ੀਨ ਮਤਲਬ ਜਿਵੇਂ ਚੋਕ ਹੋਣ ਲੱਗ ਜਾਂਦੀ ਹੈਗੀ, ਉਹ ਚੀਜ਼ ਹੋ ਜਾਣੀ ਹੈ ਜੀ। ਤੇ ਮਤਲਬ ਜੀ ਇੱਕ ਹੋਰ ਹੈ ਜੀ, ਜਿਹੜੀ ਆਪਣੀ ਛੋਟੀ ਪੂਲੀ ਆ ਜੀ, ਆਹ ਛੋਟੀ ਆ ਜਿਹੜੀ ਪੂਲੀ ਆ, ਇਹ 9 ਤੋਂ ਥੱਲੇ ਨਾ ਜਮਾ ਹੀ ਕਰਿਓ। ਕਿਉਂ ਮਤਲਬ ਕਿਉਂ ਦਾ ਮਤਲਬ ਐ ਆ ਵੀ ਕਿਉਂ ਨਹੀਂ ਕਰਨੀ ਚਾਹੀਦੀ ਆਪਾਂ ਨੂੰ ਵੀ ਇਹ ਛੋਟੀ ਪੂਲੀ ਕਰਦੇ ਆ, ਇਹ ਸਲਿੱਪਿੰਗ ਦੇਣ ਲੱਗ ਜਾਂਦੇ ਆ। ਇਹ ਤੋਂ ਸਲਿੱਪ ਦੇਵਾਂਗੇ, ਆਪਣਾ ਡੀਜ਼ਲ ਜ਼ਿਆਦਾ ਖਾਊਗਾ। ਤੇ ਉਸ ਤੋਂ ਬਾਅਦ ਜਿਹੜੀ ਵੱਡੀ ਪੂਲੀ ਆ ਗਈ, ਉਹੀ ਹਿਸਾਬ ਨਾਲ ਛੋਟੀ ਦੇ ਹਿਸਾਬ ਨਾਲ ਐਡਜਸਟਮੈਂਟ ਕਰ ਦੇਣੀ ਆਪਣੇ। ਕਈ ਵਾਰ ਆਪਣੇ ਕੋਲੇ ਪੂਲੀਆਂ ਨੇ ਜਿਹੜੀਆਂ ਟਰੈਕਟਰ ਦੀਆਂ, ਕੋਈ ਇੱਕ ਜਿਵੇਂ ਛੋਟੀ ਪੂਲੀ ਉਹੀ ਰੱਖਣੀ ਹੁੰਦੀ ਹੈਗੀ ਜਾਂ ਵੱਡੀ ਪੂਲੀ ਉਹੀ ਰੱਖਣੀ ਹੁੰਦੀ ਹੈਗੀ, ਉਹਦੇ ਹਿਸਾਬ ਨਾਲ ਆਪਾਂ ਵੱਡੀ ਛੋਟੀ ਪੂਲੀ ਦੀ ਐਡਜਸਟਮੈਂਟ ਕਰ ਸਕਦੇ ਆਂਗੇ ਆਪਣੇ ਫਾਰਮੂਲੇ ਦੇ ਹਿਸਾਬ ਦੇ ਨਾਲ ਜੀ। ਜਿਵੇਂ ਜੀ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਵੀ ਜਿਹੜੇ ਇਹ ਆਪਣੇ ਡਰਮ ਦੇ ਜਿਹੜੇ ਚੱਕਰ ਨੇਗੇ, 864 ਤੋਂ ਲੈ ਕੇ 865 ਚੱਕਰ ਹੋ ਗਏ ਮਤਲਬ ਆਪਣੇ ਇਹਦੇ।
ਤੇ ਇਸੇ ਤਰੀਕੇ ਦੇ ਨਾਲ ਹੀ ਆਪਾਂ ਨੇ ਆਪਣੇ ਸਵਰਾਜ ਦੇ 855 ਦੇ ਚੱਕਰ ਸੈੱਟ ਕਰੇ ਸੀਗੇ। 9-10 ਸਾਲ ਤੋਂ ਪਹਿਲਾਂ ਤੋਂ ਹੀ ਆਪਣੇ ਇਹੀ ਤਜਰਬੇ ਦੇ ਨਾਲ ਆਪਾਂ ਚੱਕਰ ਸੈੱਟ ਕਰਦੇ ਹਾਂ। ਤੇ ਹੁਣ ਇਸ ਵਾਰ ਆਪਾਂ ਨੇ ਜੌਂਡੀਅਰ ਦੇ ਵੀ ਚੱਕਰ ਇਸੇ ਤਰੀਕੇ ਨਾਲ ਹੀ ਕੀਤੇ। ਤੇ ਵਿੱਚ ਬਹੁਤ ਭਰਾਵਾਂ ਦੇ ਨਾ ਕਮੈਂਟ ਆ ਰਹੇ ਸੀਗੇ, ਫੋਨ ਵੀ ਕਰਦੇ ਸੀਗੇ ਵੀ ਆਪਣੇ ਕੋਲੇ ਵੀ ਆਹ ਟਰੈਕਟਰ ਹੈਗਾ, ਜਿਵੇਂ ਜੌਂਡੀਅਰ, ਸਵਰਾਜ ਆ ਜਾਂ ਕੋਈ ਵੀ ਹੋਰ ਵੀ ਜਿਵੇਂ ਸੋਨਾਲੀਕਾ, ਵੀ ਆਪਣੇ ਕੋਲੇ ਆਹ ਟਰੈਕਟਰ ਹੈਗਾ, ਵੀ ਰੀਪਰ ਦੇ ਵੀ ਇਹਦੇ ਕਿੰਨੇ ਮਤਲਬ ਚੱਕਰ ਕਿਵੇਂ ਸੈੱਟ ਹੋਣਗੇ, ਵੀ ਕਿੰਨੀਆਂ ਪੂਲੀਆਂ ਪੈਣਗੀਆਂ। ਤੇ ਭਰਾਵੋ ਨਾ, ਜਿੰਨਾ ਚਿਰ ਆਪਾਂ ਨੂੰ ਗੇਅਰ ਦਾ ਨਹੀਂ ਪਤਾ ਲੱਗਦਾ ਹੈਗਾ ਤੇ ਓਨਾ ਚਿਰ ਆਪਾਂ ਚੱਕਰਾਂ ਦੀ ਸੈਟਿੰਗ ਨਹੀਂ ਕਰ ਸਕਦੇ। ਗੇਅਰ ਪਤਾ ਹੋਣ ਦੇ ਨਾਲ ਹੀ ਆਪਾਂ ਨੂੰ ਆਪਣੇ ਚੱਕਰ ਇਹਦੇ ਰੀਪਰ ਦੇ ਜਿਹੜੇ ਚੱਕਰਾਂ ਦਾ ਪਤਾ ਲੱਗੂਗਾ ਵੀ ਕਿੰਨੇ ਹੋਣੇ ਚਾਹੀਦੇ ਨੇ, ਵੀ ਕਿੰਨੀਆਂ ਪੂਲੀਆਂ ਪੈਣਗੀਆਂ, ਮਤਲਬ ਗੇਅਰ ਦੇ ਨਾਲ ਹੀ ਪਤਾ ਲੱਗੂਗਾ। ਤੇ ਇੱਕ ਹੋਰ ਭਰਾਵੋ, ਜਿਹੜੀ ਆਹ ਛੋਟੀ ਪੂਲੀ ਆ ਗਈ, ਇਹ ਆਪਾਂ ਨੂੰ 9 ਤੋਂ ਥੱਲੇ ਨਹੀਂ ਯੂਜ਼ ਕਰਨੀ ਚਾਹੀਦੀ, ਕਿਉਂਕਿ ਨਾ ਜੇ ਆਪਾਂ ਛੋਟੀ ਯੂਜ਼ ਕਰਦੇ ਹਾਂ, ਇਹ ਨਾ ਸਲਿੱਪ ਦੇਣ ਲੱਗ ਜਾਂਦੀ ਆ ਪੂਲੀ, ਤੇ ਡਰੰਮ ਦੇ ਵਿੱਚ ਜਦ ਮਾਲ ਚੜ੍ਹਦਾ ਨਾ ਤੇ ਵੀ ਸਲਿੱਪਿੰਗ ਜ਼ਿਆਦਾ ਦੇਣ ਲੱਗ ਜਾਂਦੀ ਆ। ਇਹਦੇ ਨਾਲ ਆਪਣਾ ਡੀਜ਼ਲ ਦੀ ਕੰਜ਼ੰਪਸ਼ਨ ਵੀ ਜ਼ਿਆਦਾ ਵੱਧਦੀ ਆ ਤੇ ਘਸਾਈ ਵੀ ਜ਼ਿਆਦਾ ਹੁੰਦੀ ਆ। ਇਹਦੇ ਕਰਕੇ ਨਾ ਜਿਹੜੀ ਆਪਣੀ ਗੇਅਰ ਦੇ ਹਿਸਾਬ ਨਾਲ ਐਡਜਸਟਮੈਂਟ ਕਰਨੀ ਆ, ਉਹ ਆਪਾਂ ਵੱਡੀ ਪੂਲੀ ਤੋਂ ਵੀ ਕਰ ਸਕਦੇ ਹਾਂ, ਛੋਟੀ ਤੋਂ ਵੀ ਕਰ, ਛੋਟੀ ਤੋਂ ਮੈਂ ਵੱਡੀ ਪੂਲੀ ਆਪਾਂ 9 ਤੋਂ ਜ਼ਿਆਦਾ ਵਰਤ ਸਕਦੇ ਹਾਂ, ਵੀ 9 ਤੋਂ ਥੱਲੇ ਆਪਾਂ ਨੂੰ ਵਰਤਣੀ ਨਹੀਂ ਚਾਹੀਦੀ। ਤੇ ਬਾਕੀ ਤੁਹਾਨੂੰ ਜੀ ਜਿਵੇਂ ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।